ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਠਾਨਕੋਟ ਅੱਜ ਸੱਤ ਸਾਲਾਂ ਦੀ ਬੱਚੀ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਪੀੜਤ ਬੱਚੇ ਦੀ ਮਾਂ ਨੇ ਆਪਣੇ ਬਿਆਨ ਦਰਜ ਕਰਵਾਏ ਕਿ ਉਹ ਆਪਣੇ ਨਾਨਕੇ ਘਰ ਰਹਿੰਦੀ ਹੈ। ਕਰੀਬ ਪੰਜ ਸਾਲ ਪਹਿਲਾਂ ਉਸ ਦਾ ਪਤੀ ਉਸ ਨੂੰ ਛੱਡ ਕੇ ਚਲਾ ਗਿਆ ਸੀ। ਉਸ ਦਾ ਸੱਤ ਸਾਲ ਦਾ ਛੋਟਾ ਬੇਟਾ ਪਹਿਲੀ ਜਮਾਤ ਵਿੱਚ ਪੜ੍ਹਦਾ ਹੈ। ਇੱਕ ਨੌਜਵਾਨ ਆਪਣੀ ਗਲੀ ਵਿੱਚ ਪਤੰਗ ਅਤੇ ਸਬਜ਼ੀ ਦੀ ਦੁਕਾਨ ਚਲਾ ਰਿਹਾ ਤੇ ਉਸ ਦਾ ਲੜਕਾ ਘਰੋਂ ਨੌਜਵਾਨ ਦੀ ਦੁਕਾਨ ਤੇ ਪਤੰਗਾਂ ਖਰੀਦਣ ਗਿਆ ਸੀ, ਜੋ ਸ਼ਾਮ ਨੂੰ ਪਤੰਗਾ ਲੈ ਕੇ ਘਰ ਪਰਤਿਆ। ਜਦੋਂ ਬੱਚੇ ਦੀ ਮਾਂ ਨੂੰ ਸ਼ੱਕ ਹੋਇਆ ਤਾਂ ਸਾਰੀ ਘਟਨਾ ਦਾ ਉਦੋਂ ਪਤਾ ਲੱਗਿਆ।
ਮੁੰਡਾ ਚੀਜ਼ ਲੈਣ ਦੇ ਬਹਾਨੇ, ਪਤੰਗ ਲੈਣ ਦੇ ਬਹਾਨੇ ਘਰੋਂ ਗਿਆ ਤੇ ਇਹਨੇ ਪੰਜ ਦਸ ਰੁਪਏ ਮੇਰੇ ਕੋਲ ਲੈ ਕੇ ਜਾਂਦਾ ਤੇ ਇਹਦੇ ਹੱਥ 'ਚ ਮਤਲਬ ਗੁੱਡੀਆਂ ਦੀ ਥੱਦੀ ਸੀ। ਮੈਂ ਪੁੱਛਿਆ, ਪੁੱਤਰ ਇਹ ਕਿੱਥੋਂ ਲੈ ਕੇ ਆਇਆ? ਕਹਿੰਦਾ ਕਦੀ ਕਿ ਇੱਧਰੋਂ ਲਿਆਂਦੇ। ਤੇ ਮੈਂ ਕਿਹਾ ਸੱਚ ਬੋਲ ਜੋ ਗੱਲ ਹੈਗੀ। ਕਹਿੰਦਾ ਇੱਕ ਮੁੰਡਾ ਆਇਆ, ਕਹਿੰਦਾ ਸਰਦਾਰਾਂ ਦਾ ਮੁੰਡਾ, ਕਹਿੰਦਾ ਮੰਮਾ ਮੈਨੂੰ ਮਤਲਬ ਸ਼ਿਵ ਜੀ ਦਾ ਮੰਦਿਰ ਵੀ ਨਹੀਂ ਪਾਰ ਕਰਨ ਦਿੱਤਾ ਤੇ ਕਹਿੰਦਾ ਮੈਨੂੰ ਨਾ ਬੁਲਾ ਕੇ ਆਪਣੀ ਦੁਕਾਨ ਤੇ, ਤੇ ਕਹਿੰਦਾ ਮੈਨੂੰ ਗਊਸ਼ਾਲਾ ਦੇ ਵਿੱਚ ਲੈ ਕੇ ਗਿਆ ਤੇ ਕਹਿੰਦਾ ਮੇਰੇ ਗਰਦਨ ਤੇ ਕਿਰਚ ਰੱਖ ਕੇ, ਇਹਨੇ ਗਾਤਰਾ ਪਾਇਆ ਸਰਦਾਰਾਂ ਦਾ ਮੁੰਡਾ, ਤੇ ਉਹ ਕਿਰਚ ਰੱਖ ਕੇ ਤੇ ਕਹਿੰਦਾ ਮੈਨੂੰ ਧਮਕੀ ਦਿੱਤੀ, ਜੇ ਘਰ ਜਾ ਕੇ ਕੁਛ ਦੱਸਿਆ ਤੇ ਮੈਂ ਇੱਦਾਂ ਦਾ, ਕਹਿੰਦਾ ਮੇਰਾ ਦੁਸ਼ਕਰਮ ਕੀਤਾ ਇਹਨੇ।
ਕੌਣ ਆ ਬੰਦੇ ਦਾ ਕੋਈ ਪਛਾਣ ਹੈਗੀ ਤੁਹਾਨੂੰ ਉਸ ਮੁੰਡੇ ਦੀ?
ਭਾਜੀ, ਬੱਬੂ ਨਾਂ ਦਾ ਮੁੰਡਾ ਆ, ਗੁਰਦੁਆਰੇ ਦੇ ਲਾਗੇ ਉਹਦਾ ਘਰ ਹੈ, ਦਰਸ਼ਨ ਉਹਦੇ ਪਾਪਾ ਦਾ ਨਾਮ ਹੈ।
ਤੇ ਹੁਣ ਕਰਦੇ ਤੁਸੀਂ?
ਕਾਰਵਾਈ ਕੀਤੀ ਜਾਏ। ਅੱਜ ਮੇਰੇ ਬੱਚੇ ਨੂੰ ਹੋਇਆ ਕਿ ਮੈਂ ਨਹੀਂ ਚਾਹੁੰਦੀ ਕਿ ਕਿਸੇ ਹੋਰ ਬੱਚੇ ਨੂੰ ਹੋਏ, ਮੇਰੇ ਸਿਰ ਤੇ ਬੰਦਾ ਨਹੀਂ ਹੈਗਾ।
ਹਾਂਜੀ, ਇੱਕ ਨਾ ਪੁਲਿਸ ਸਟੇਸ਼ਨ 'ਚ ਸੱਤ ਸਾਲ ਦੇ ਬੱਚਾ ਸੀ, ਜਿਹਦੀ ਮਦਰ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਕਿ ਉਸਦੇ ਬੇ- ਅ, ਬੇਟੇ ਨਾਲ ਇੱਕ ਅਠਾਈ ਸਾਲ ਦਾ ਨੌਜਵਾਨ ਹੈ, ਜਿਸ ਨੇ ਗੈਰ ਕੁਦਰਤੀ ਢੰਗ ਨਾਲ ਉਹਦੇ ਨਾਲ ਇੰਟੀਮੇਟ ਹੋਇਆ ਤੇ ਪੁਲਿਸ ਨੇ ਉਸੇ ਟਾਈਮ ਹੀ ਉਹਦਾ ਐਫ ਆਈ ਆਰ ਰਜਿਸਟਰ ਕਰਕੇ ਜਿਹੜਾ ਅਕਿਊਜ਼ਡ ਸੀ ਉਹਨੂੰ ਅਰੈਸਟ ਕਰ ਲਿਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਮੈਮ?
ਅ, ਹਾਂਜੀ, ਜਿਹੜੀ ਇਹ ਬਣਦੀ ਸੈਕਸ਼ਨ ਸੀ ਛੇ ਪੋਕਸੋ ਐਕਟ 'ਚ, ਉਹਦਾ ਪਰਚਾ ਰਜਿਸਟਰ ਕਰਤਾ ਤੇ ਜਿਹੜੀ ਸਾਡੀ ਇਨਵੈਸਟੀਗੇਸ਼ਨਸ ਦਾ ਪਾਰਟ ਹੈ, ਮੈਡੀਕਲ ਜਿਹੜੀਆਂ ਕੋਰਟ ਫਾਰਮੈਲਿਟੀਜ਼ ਆ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ।
ਖੂਨੀ ਡੋਰ ਯਾਨੀ ਚਾਈਨਾ ਡੋਰ ਆਦਮੀਆਂ ਲਈ ਹੀ ਨਹੀਂ, ਜਾਨਵਰਾਂ ਲਈ ਵੀ ਬੇहद ਖਤਰਨਾਕ ਸਾਬਤ ਹੋ ਰਹੀ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਦੁਕਾਨਦਾਰਾਂ ਨੂੰ ਇਹ ਡੋਰ ਨਾ ਵੇਚਣ ਦੀ ਹਦਾਇਤ ਕੀਤੀ ਜਾ ਰਹੀ ਹੈ। ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਇੱਕ ਦੁਕਾਨਦਾਰ ਪਿਊਸ਼ ਕੋਹਲੀ ਨੇ ਆਪਣੀ ਦੁਕਾਨ ਦੇ ਬਾਹਰ ਇੱਕ ਫਲੈਕਸ ਬੋਰਡ ਲਗਾਇਆ ਹੈ, ਜਿਸ ਉੱਪਰ ਲਿਖਿਆ ਹੋਇਆ ਹੈ ਕਿ ਬਾਰ-ਬਾਰ ਚਾਈਨਾ ਡੋਰ ਮੰਗ ਕੇ ਸ਼ਰਮਿੰਦਾ ਨਾ ਕਰੋ।
ਸਰ, ਮੇਰਾ ਨਾਮ ਪਿਊਸ਼ ਕੋਹਲੀ ਹੈ। ਧਾਰੀਵਾਲ ਤੇ ਮੈਂ ਕੋਹਲੀ ਬੁੱਕ ਡਿਪੂ ਦੇ ਨਾਂ ਦਾ ਇੱਕ ਛੋਟਾ ਜਿਹਾ ਮੇਰਾ ਸੈਟਅਪ ਹੈ ਤੇ ਅਸੀਂ ਹਰ ਸੀਜ਼ਨ ਬੜੇ ਚਾਅ ਨਾਲ ਲਗਾਉਂਦੇ ਹਾਂ ਤੇ ਲੋਹੜੀ ਦਾ ਸੀਜ਼ਨ ਵੀ ਅਸੀਂ ਬੜੇ ਚਾਅ ਦੇ ਨਾਲ ਲਗਾਉਂਦੇ ਹਾਂ। ਲੇਕਿਨ ਪਿੱਛੇ ਕੁਝ ਸਮੇਂ ਤੋਂ ਇੱਕ ਜਿਹਨੂੰ ਅਸੀਂ ਰਾਖਸ਼ ਕਵਾਂਗੇ ਚਾਈਨਾ ਡੋਰ ਦੇ ਨਾਂ ਦਾ, ਉਹ ਇਸ ਸੀਜ਼ਨ ਨੂੰ ਬੜਾ ਖਰਾਬ ਕੀਤਾ ਉਹਨੇ।
ਤੇ ਚਲੋ ਕਹਿੰਦੇ ਜਦੋਂ ਜਾਗੇ ਉਦੋਂ ਹੀ ਸਵੇਰਾ, ਤੇ ਸਾਨੂੰ ਵੀ ਚਲੋ ਇਸ ਗੱਲ ਦੀ ਸਮਝ ਕਹਿ ਸਕਦੇ ਹੋ ਲੇਟ ਆਈ ਸਵੇਰ ਆਈ, ਜਦੋਂ ਵੀ ਆਈ ਪ੍ਰਮਾਤਮਾ ਵੱਲੋਂ ਬੁੱਧੀ ਪਈ, ਅਸੀਂ ਇਸ ਕੰਮ ਨੂੰ ਛੱਡ ਦਿੱਤਾ ਸੀ। ਇਹਦੇ ਵੱਲ ਪਿਛਲੇ ਸਾਲ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਅਸੀਂ ਵਾਅਦਾ ਕੀਤਾ ਸੀਗਾ ਇਹ ਜਿੰਨੀ ਸੰਗਤ ਹੈ, ਜਿੰਨੇ ਪ੍ਰੇਮੀ ਹੈ ਧਾਰੀਵਾਲ ਦੇ ਅੰਦਰ ਬਾਹਰ ਦੇ ਜਿਹੜੇ ਸਾਡੇ ਕੋਲ ਲੈਣ ਆਉਂਦੇ ਸੀਗੇ, ਖੁੱਲਾ ਬੰਦ ਮਾਲ ਕਿ ਅਸੀਂ ਇਹਨੂੰ ਨਹੀਂ ਵੇਚਣਾ, ਅਸੀਂ ਇਹਨੂੰ ਬਿਲਕੁਲ ਤਿਲਾਂਜਲੀ ਦੇ ਦਿੱਤੀ ਪਿਛਲੇ ਸਾਲ ਤੋਂ। ਤੇ ਹੁਣ ਇਹ ਸੀਜ਼ਨ ਅਗਲਾ ਆ ਗਿਆ ਹੈ ਫਿਰ ਲੋਹੜੀ ਦਾ, ਤੇ ਅਸੀਂ ਸਮੂਹ ਸੰਗਤਾਂ ਅੱਗੇ, ਛੋਟਿਆਂ ਭਰਾਵਾਂ ਅੱਗੇ, ਵੱਡਿਆਂ ਅੱਗੇ, ਮਾਪਿਓ ਅੱਗੇ ਇੱਕ ਅਪੀਲ ਲੈ ਕੇ ਆਏ ਹਾਂ ਕਿ ਅਸੀਂ ਉਹ ਚੀਜ਼ ਨੂੰ ਵਰਤੀਏ ਜਿਹਦੇ ਨਾਲ ਜਾਨ ਮਾਲ ਦਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਸ਼ੌਂਕ ਵੀ ਪੂਰਾ ਹੋ ਜਾਵੇ। ਤੇ ਬਸ ਇਹ ਛੋਟੀ ਜਿਹੀ ਅਪੀਲ ਲੈ ਕੇ ਆਏ ਹਾਂ ਕਿ ਮਾਪਿਓ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹ ਡੋਰ ਬੜੀ ਖਤਰਨਾਕ ਡੋਰ ਹੈ। ਦੇਖੋ ਹਜੇ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਤੇ ਤਿੰਨ ਚਾਰ ਹਾਦਸੇ ਬੜੇ ਵੱਡੇ ਵੱਡੇ ਵਾਪਰ ਗਏ ਨੇ, ਮਾਪਿਆਂ ਦੇ ਪੁੱਤ ਚਲੇ ਗਏ ਨੇ, ਘਰ ਦੀਆਂ ਦੇ ਘਰ ਵਾਲੇ ਚਲੇ ਗਏ ਨੇ, ਉਹ ਜਿਹੜੇ ਘਾਟੇ ਉਹ ਕਦੀ ਪੂਰੇ ਨਹੀਂ ਕੀਤੇ ਜਾ ਸਕਦੇ। ਤੇ ਸਾਨੂੰ ਦੁਕਾਨਦਾਰਾਂ ਦਾ ਫਰਜ਼ ਬਣਦਾ ਕਿ ਅਸੀਂ ਬਦਦੁਆਵਾਂ ਨਾ ਲਈਏ ਲੋਕਾਂ ਦੀਆਂ, ਅਸੀਂ ਸੇਵਾ ਵੱਲ ਮਾਰਗ ਦੇ ਵੱਲ ਵਿਚਰੀਏ ਜਿਹਨਾਂ ਸਾਡਾ ਘਰ-ਬਾਰ ਵੀ ਪੂਰਾ ਹੋ ਜਾਵੇ ਤੇ ਸਾਡੇ ਸ਼ੌਂਕ ਵੀ ਪੂਰੇ ਹੋ ਜਾਣ। ਬਿਲਕੁਲ ਮੈਂ ਦੱਸਾਂਗਾ ਜੀ। ਦੇਖੋ ਪਹਿਲੀ ਗੱਲ ਤੇ ਦੇਖੋ, ਚਾਈਨਾ ਡੋਰ ਨਾਲ ਪਤੰਗ ਵਧਾਉਣ ਵਾਲਾ ਇਹ ਖੁਦ ਤੁਹਾਨੂੰ ਕਹੇਗਾ ਕਿ ਮੈਨੂੰ ਉਹਦੇ ਨਾਲ ਡੋਰ ਵਧਾਉਣ ਦਾ, ਗੁੱਡੀ ਵਧਾਉਣ ਦਾ ਮਜ਼ਾ ਨਹੀਂ ਆਉਂਦਾ, ਕਿਉਂਕਿ ਗੁੱਡੀ ਹੌਲੀ ਹੁੰਦੀ ਹੈ ਤੇ ਡੋਰ ਭਾਰੀ ਹੁੰਦੀ ਹੈ, ਡੋਰ ਥੱਲੇ ਲਮਕ ਜਾਂਦੀ ਹੈ। ਜਦੋਂ ਅਸੀਂ ਉਹਨੂੰ ਗੁੱਡੀ ਵਧਾਉਂਦੇ ਹਾਂ ਤੇ ਉਹ ਤੁਣਕਾ ਹੀ ਨਹੀਂ ਵੱਜਦਾ, ਪਤਾ ਹੀ ਨਹੀਂ ਲੱਗਦਾ। ਬਹੁਤ ਤੇਜ਼ ਹਵਾਵਾਂ ਦੇ ਵਿੱਚ ਗੁੱਡੀਆਂ ਉੱਡਦੀਆਂ ਨੇ, ਨਾ ਉਹ ਡੋਰਾਂ ਇਕੱਠੀਆਂ ਹੁੰਦੀਆਂ ਨੇ, ਜਿਹੜੀ ਚੜ੍ਹ ਗਈ ਚੜ੍ਹ ਗਈ ਉਹ ਵਾਪਸ ਨਹੀਂ ਆਣੀ ਹੈਗੀ। ਹਰ ਪਾਸਿਓਂ ਨੁਕਸਾਨ ਹੈ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਵਿਖੇ ਬੀਤੀ ਰਾਤ ਪੁਰਾਣੀ ਰੰਜਿਸ਼ ਨੂੰ ਲੈ ਕੇ ਸਾਜਨਪ੍ਰੀਤ ਸਿੰਘ ਨਾਮਕ ਨੌਜਵਾਨ ਵੱਲੋਂ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਆਪਣੇ ਚਾਚੇ ਦੀ ਦੁਕਾਨ ਅੰਦਰ ਬੈਠੇ ਜਸ਼ਨਪ੍ਰੀਤ ਸਿੰਘ ਨਾਮਕ ਨੌਜਵਾਨ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਦੌਰਾਨ ਜਸ਼ਨਪ੍ਰੀਤ ਸਿੰਘ ਨੇ ਭੱਜ ਕੇ ਆਪਣੀ ਜਾਨ ਬਚਾਈ, ਲੇਕਿਨ ਇੱਕ ਗੋਲੀ ਸੜਕ ਕਿਨਾਰੇ ਖੜੇ ਛੋਟਾ ਹਾਥੀ ਦੇ ਸ਼ੀਸ਼ੇ ਵਿੱਚ ਜਾ ਲੱਗੀ।
ਇਹ ਵੀ ਸਬੰਧ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਤਾਂ ਕਸੂਰ ਸਿਰਫ ਇੰਨਾ ਗਿਆ ਵੀ ਇਹ ਨਾ ਇੱਕ ਅੱਜ ਤੋਂ ਕੋਈ ਪੰਜ ਸੱਤ ਦਿਨ ਪਹਿਲਾਂ, ਹਫ਼ਤਾ ਦਸ ਦਿਨ ਲਾ ਲਓ ਤੁਸੀਂ, ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ, ਮੇਰਾ ਭਤੀਜਾ ਜਸ਼ਨ, ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾਂ ਸੁੱਟਾਂ ਲਾਈਆਂ ਸੀ ਉਹਨਾਂ ਨੇ। ਪਰ ਮੈਂ ਉਹ ਜਸ਼ਨ ਆ, ਆਪਣਾ ਜਸ਼ਨ ਕਹਿੰਦੇ ਵਾ ਸਾਜਨ ਪੁੱਤਰ ਬਾਊ ਰਾਮ।
ਕੀ ਨਾਂ ਜਿਹਨੇ ਲਾਈਆਂ ਉਹਦਾ ਨਾਂ ਕੀ? ਹੂੰ।
ਇਹ ਨਾ ਪਹਿਲਾਂ ਹੋਇਆ ਤਾਂ ਮੈਂ ਬਿਠਾ ਕੇ ਰਾਜੀਨਾਮਾ ਕਰਵਾਤਾ, ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਧਾਉਣੀ ਕੋਈ ਗੱਲ। ਤੇ ਉਸ ਤੋਂ ਬਾਅਦ ਉਹਨੇ ਅਜੇ ਵੀ ਅਹ, ਰੱਖੀ ਰੰਜਿਸ਼ ਰੱਖੀ ਮਾੜੀ ਮੋਟੀ ਵਿੱਚ ਮਨ 'ਚ ਹਨਾ। ਮੈਂ ਬਟਾਲੇ ਗਿਆ, ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ, ਮੈਂ ਅਕਸਰ ਹੀ ਉਹਨੂੰ ਬਿਠਾ ਕੇ ਚੱਲ ਜਾਂਦਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ, ਤੇ ਬਿਠਾ ਕੇ ਗਿਆ ਵਾਂ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਤਾਂ ਠਾਂ ਹੋ ਪਿਆ ਵਾ ਔਰ ਮੇਰੇ ਬਾਰੇ ਪੁੱਛਣ ਲੱਗ ਗਿਆ ਵਾ ਵੀ ਕਿੱਥੇ ਗਿਆ।
ਮੁੰਡਾ ਤੁਹਾਡੇ ਕੋਲ ਕੰਮ ਕਰਦਾ ਸੀ?
ਹਾਂ, ਮੇਰੇ ਕੋਲ ਭਤੀਜਾ ਮੇਰਾ, ਮੈਂ ਦੁਕਾਨ ਤੇ ਬਹਿ ਜਾਂਦਾ ਨਾ ਆ ਕੇ ਮੇਰੇ ਕੋਲ।
ਠੀਕ।
ਤੇ ਆ ਕੇ ਤੇ ਬਾਅਦ ਚ ਉਹਨਾਂ ਤਾਂ ਠਾਂ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ। ਜਦੋਂ ਪਿਸਤੌਲ ਕੱਢਿਆ, ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ, ਉਹਨੇ ਮਗਰੋਂ ਗੋਲੀਆਂ ਮਾਰੀਆਂ ਨੇ। ਇੱਕ ਗੋਲੀ ਜਿਹੜੀ ਆ ਉਹ ਛੋਟੇ ਹਾਥੀ 'ਚ ਵੱਜੀ ਆ, ਠੀਕ ਹੈ ਨਾ। ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਅਹ, ਮੁੰਡੇ ਦੇ ਨੁਕਸਾਨ ਹੋਇਆ ਹੈ ਵੀ ਇਕੱਲਾ ਇਕੱਲਾ ਹੀ ਵਿਚਾਰਾ ਉਹ, ਤੇ ਉਹਦਾ ਨੁਕਸਾਨ ਹੋ ਜਾਣਾ ਸੀ, ਉਹਨੇ ਕੁਝ ਵੀ ਹੋ ਸਕਦਾ ਸੀ।
ਇਹ ਪਰ ਸਰੇਆਮ ਬਾਜ਼ਾਰ ਦੇ ਵਿੱਚ ਗੋਲੀ?
ਤੇ ਵਾਹਿਗੁਰੂ ਸ਼ੁਕਰ। ਸ਼ਰੇਆਮ ਬਾਜ਼ਾਰ ਦੇ ਵਿੱਚ, ਸਾਰੇ ਬਾਜ਼ਾਰ ਗਵਾਹ ਵਾ, ਖੋਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ।
ਕਿੰਨਾ ਕੁ ਟਾਈਮ ਸੀ ਸਰ?
ਇਹ ਕੋਈ ਹੋਣਾ ਸਾਢੇ ਛੇ ਦੇ ਕਰੀਬ ਦਾ ਟਾਈਮ ਹੋਣਾ।
ਸ਼ਾਮ ਦਾ ਜੀ?
ਹਾਂ, ਸ਼ਾਮ ਦਾ ਸ਼ਾਮ ਦਾ ਟਾਈਮ ਜੀ, ਹਾਂਜੀ।
ਠੀਕ।
ਤੇ ਬਾਕੀ ਪਤਾ ਗੱਲ ਕੀ ਆ, ਵੇਖੋ, ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ ਵੀਹ ਪੱਚੀ ਮਿੰਟ 'ਚ ਬੰਦਾ ਵੀ ਅਰੈਸਟ ਕਰ ਲਿਆ ਔਰ ਅ, ਬਣਦੀ ਕਾਰਵਾਈ ਡੀਐਸਪੀ ਹਰਕਿਸ਼ਨ ਜੀ ਜਿਹੜੇ ਆ, ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ, ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ ਹੈ।
ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀ ਮਸ਼ਹੂਰ ਗੋਲਡੀ ਦੁਪੱਟਾ ਹਾਊਸ ਨਾਮਕ ਦੁਕਾਨ ਵਿੱਚੋਂ ਸਮਾਨ ਲੈ ਰਹੀ ਮਹਿਲਾ ਗ੍ਰਾਹਕ ਦਾ ਪਰਸ ਬੜੇ ਹੀ ਸ਼ਾਤਰਾਨਾ ਢੰਗ ਨਾਲ ਦੋ ਨੌਜਵਾਨ ਲੜਕੀਆਂ ਵੱਲੋਂ ਚੋਰੀ ਕਰ ਲਿਆ ਗਿਆ। ਲੜਕੀਆਂ ਦੁਕਾਨ ਵਿੱਚੋਂ ਖਰੀਦਦਾਰੀ ਕਰ ਰਹੀਆਂ ਸਨ ਤਾਂ ਮਹਿਲਾ ਗ੍ਰਾਹਕ ਦੇ ਨਾਲ ਆ ਕੇ ਖਲੋ ਜਾਂਦੀਆਂ ਹਨ ਅਤੇ ਦੁਕਾਨ ਵਿੱਚੋਂ ਕੱਪੜਾ ਦੇਖਣ ਲੱਗ ਪੈਂਦੀਆਂ ਹਨ, ਪਰ ਇਸ ਦੌਰਾਨ ਇੱਕ ਲੜਕੀ ਬਹੁਤ ਹੀ ਚਲਾਕੀ ਨਾਲ ਆਪਣੀ ਚੁੰਨੀ ਦੀ ਓਟ ਲੈ ਕੇ ਆਪਣਾ ਇੱਕ ਹੱਥ ਖਰੀਦਦਾਰੀ ਕਰ ਰਹੀ ਔਰਤ ਦੀ ਬੈਗ ਵਿੱਚ ਪਾ ਕੇ ਉਸ ਦਾ ਪਰਸ ਕੱਢ ਲੈਂਦੀ ਹੈ। ਨੌਜਵਾਨ ਲੜਕੀ ਦੀ ਇਹ ਹਰਕਤ ਦੁਕਾਨ ਵਿੱਚ ਲੱਗੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਹਾਂਜੀ ਸਰ, ਮੇਰਾ ਨਾਮ ਗੁਰਦੀਪ ਕੌਰ ਆ। ਇਹ ਹੈਗੀ ਹੈ ਗੋਲਡੀ ਵੀਰ ਜੀ ਹੁਣਾਂ ਦੀ ਦੁਕਾਨ। ਮੈਂ ਇਹਨਾਂ ਦੀ ਦੁਕਾਨ ਤੇ ਰੋਜ਼ ਆਈਦਾ ਵਾ ਤਕਰੀਬਨ ਲਾਈਨਿੰਗਾਂ ਲੈਣ। ਅੱਜ ਵੀ ਮੈਂ ਦੁਪਹਿਰ ਦੇ ਤਿੰਨ ਕੁ ਵਜੇ ਸੀਗੇ ਮੈਂ ਆਈ ਸੀ ਲਾਈਨਿੰਗਾਂ ਲੈਣ। ਬੁਟੀਕ ਦਾ ਕੰਮ ਆ ਸਾਡਾ ਤੇ ਮੈਂ ਲਾਈਨਿੰਗਾਂ ਲੈਣ ਆਈ ਸੀ ਇਹਨਾਂ ਕੋਲ, ਤੇ ਇਹ ਦੀਦੀ ਮੈਨੂੰ ਲਾਈਨਿੰਗਾਂ ਦਿਖਾਉਂਦੇ ਸੀਗੇ, ਪਿੱਛੇ ਬੈਗ ਤੇ ਪਈਆਂ ਇਹਨਾਂ ਨੇ। ਤੇ ਮੈਂ ਉੱਥੇ ਲਾਈਨਿੰਗਾਂ ਵੇਖਣ ਦੀ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਮੇਰੇ ਬੈਗ 'ਚੋਂ ਪਰਸ ਕੱਢ ਲਿਆ, ਮਤਲਬ ਕਿ ਨਾ ਉਹ 'ਚ ਤਕਰੀਬਨ ਤਕਰੀਬਨ ਪੱਚੀ ਛੱਬੀ ਹਜ਼ਾਰ ਰੁਪਇਆ ਸੀਗਾ ਇਹਦੇ ਕਰੀਬ। ਤੇ ਬਸ ਅਸੀਂ ਉਸੇ ਦੇ ਰਿਗਾਰਡਿੰਗ ਇੱਥੇ ਆਏ ਇਹਨਾਂ ਦੀ ਸ਼ਾਪ ਤੇ। ਫਿਰ ਸਿਟੀ ਸੀਸੀਟੀਵੀ ਕੈਮਰਾ ਚੈੱਕ ਕੀਤਾ ਨਾ ਤੇ ਦੇਖਿਆ ਉੱਥੇ ਉਹਨਾਂ ਨੂੰ ਲੇਡੀਜ਼ ਦਾ ਦਿਸਿਆ ਸਾਨੂੰ ਬਕਾਇਦਾ, ਉਹਨਾਂ ਨੇ ਮੇਰੇ ਬੈਗ 'ਚੋਂ ਮਤਲਬ ਕਿ ਪਰਸ ਕੱਢਿਆ ਤੇ ਪੱਚੀ ਹਜ਼ਾਰ, ਪੱਚੀ ਛੱਬੀ ਦੇ ਹਜ਼ਾਰ ਕਰੀਬ ਹੋਣੇ ਆ ਭਾਜੀ ਕਹਿ ਸਕਦੇ। ਹਾਂਜੀ।
ਕੋਈ ਤੁਸੀਂ ਪੁਲਿਸ ਕੰਪਲੇਂਟ ਧਾਰੀਵਾਲ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ ਜੀ?
ਹਾਂਜੀ, ਗਏ ਸੀ ਮੇਰੇ ਹਸਬੈਂਡ ਸ਼ਾਮੀ, ਉਹ ਥੋੜੇ ਬਿਜ਼ੀ ਸੀਗੇ, ਉਹ ਕਹਿੰਦੇ ਸਵੇਰੇ ਆਇਓ। ਮੇ ਵੀ ਸ਼ਾਇਦ ਉਹਨਾਂ ਨੇ ਕੰਪਲੇਂਟ ਲੈ ਕੇ ਰੱਖ ਲਈ ਹੈ ਜਾਂ ਸਵੇਰੇ ਉਹਨਾਂ ਨੇ ਫਿਰ ਬੁਲਾਇਆ ਵਾ। ਹੁਣ ਇਹਦਾ ਤਾਂ ਨਹੀਂ, ਮੁੰਸ਼ੀ ਸਾਹਿਬ ਮਿਲੇ ਸੀਗੇ ਉੱਥੇ, ਹੋਰ ਕੋਈ ਹੈ ਨਹੀਂ, ਐਸਐਚਓ ਮੈਮ ਹੈ ਨਹੀਂ ਸੀ ਉੱਥੇ। ਜਲਦ ਇਹਨਾਂ ਨੂੰ ਫੜਿਆ ਗਿਆ। ਸਾਡੇ ਹੱਕ ਹਲਾਲ ਦੀ ਕਮਾਈ ਆ, ਅਸੀਂ ਸਾਰਾ ਦਿਨ ਮਿਹਨਤ ਕਰੀਦੀ ਆ ਇੰਨੀ, ਤੇ ਇਹ ਆ ਕੇ ਮਿੰਟ 'ਚ ਲੈ ਕੇ ਗਈਆਂ। ਇੱਦਾਂ ਤਾਂ ਫਿਰ ਔਖਾ ਹੀ ਆ ਸ਼ਹਿਰ 'ਚ, ਇੱਦਾਂ ਤਾਂ ਫਿਰ ਘੁੰਮ ਹੀ ਨਹੀਂ ਸਕਦਾ ਕੋਈ ਬੰਦਾ, ਸੇਫ ਹੀ ਨਹੀਂ ਆ।
ਅਸੀਂ ਗੋਲਡੀ ਦੁਪੱਟਾ ਹਾਊਸ ਤੋਂ ਆ। ਸਾਡੇ ਕੋਲ ਇਹ ਕਸਟਮਰ ਆਏ ਸੀ, ਰੈਗੂਲਰ ਦੇ ਸਾਡੇ ਕਸਟਮਰ ਆ, ਸਾਡੇ ਕੋਲ ਸਮਾਨ ਵਗੈਰਾ ਲੈਣ ਆਉਂਦੇ ਆ। ਮੈਂ ਇਹਨਾਂ ਨੂੰ ਸਮਾਨ ਦੇਣ ਪਿੱਛੇ ਗਈ ਆ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਇਹਨਾਂ ਦੇ ਪਰਸ ਚੋਂ ਪਰਸ ਕੱਢ ਲਿਆ, ਬੈਗ ਵਿੱਚੋਂ ਪਰਸ ਕੱਢ ਲਿਆ ਤੇ ਨਾਲ ਹੀ ਚਲੇ ਗਈਆਂ। ਕੁਛ ਵੀ ਨਹੀਂ ਲਿਆ ਉਹਨਾਂ ਨੇ ਤੇ ਚਲੇ ਗਈਆਂ। ਤੇ ਅਸੀਂ ਮੰਗ ਇਹੀ ਕਰਨੇ ਆ ਕਿ ਕਸਟਮਰ ਨੇ ਤੇ ਆਉਣਾ ਹੀ ਹੁੰਦਾ, ਤੇ ਇਹੋ ਜਿਹੀਆਂ ਚੋਰ ਲੋਕਾਂ ਤੇ ਕ- ਮਤਲਬ ਕਾਬੂ ਕੀਤਾ ਜ- ਪਾ- ਅ, ਪਾਇਆ ਜਾਏ ਤਾਂ ਕਿ ਇਹੋ ਜਿਹੇ ਜਿਹੜੇ ਕਸਟਮਰ ਨੂੰ ਖਰਾਬ ਕਰਦੀਆਂ ਨਾ ਹੋਣ, ਇਹੋ ਜਿਹਾ ਕੰਮ ਚੋਰੀ ਚਾਰੀ ਰੋਕੀ ਜਾਏ। ਘਟਨਾ ਕਦੀ ਇਸ ਤਰ੍ਹਾਂ ਨਹੀਂ ਹੋਇਆ।
ਫਿਰੋਜ਼ਪੁਰ ਫਾਜ਼ਿਲਕਾ ਨੈਸ਼ਨਲ ਹਾਈਵੇ ਉੱਪਰ ਪਿੰਡ ਲੱਖੋ ਕੇ ਬਹਿਰਾਮ ਦੇ ਪਾਸ ਮੋਟਰਸਾਈਕਲ ਅਤੇ ਕਾਰ ਦੇ ਵਿੱਚ ਜ਼ੋਰਦਾਰ ਟੱਕਰ ਹੋਈ, ਜਿਸ ਵਿੱਚ ਬਾਹਠ ਸਾਲਾ ਗੁਰਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਕਾਰ ਸਵਾਰ ਕਾਰ ਛੱਡ ਕੇ ਉੱਥੋਂ ਫਰਾਰ ਹੋ ਗਿਆ। ਪੁਲਿਸ ਅਤੇ ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਗੁਰਦੀਪ ਸਿੰਘ ਫਿਰੋਜ਼ਪੁਰ ਤੋਂ ਪਿੰਡ ਸ਼੍ਰੀਵਾਲਾ ਬਰਾੜ ਅਤੇ ਆਪਣੇ ਘਰ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਪਿੰਡ ਲੱਖੋ ਕੇ ਬਹਿਰਾਮ ਦੇ ਕੋਲ ਤੇਜ਼ ਰਫ਼ਤਾਰ ਨਾਲ ਆ ਰਹੀ ਸਵਿਫਟ ਕਾਰ ਵੱਲੋਂ ਉਸ ਨੂੰ ਜ਼ੋਰਦਾਰ ਟੱਕਰ ਮਾਰੀ ਗਈ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਮੇਰਾ ਨਾਮ ਗੁਰਪਾਲ ਸਿੰਘ।
ਗੁਰਪਾਲ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਹਾਂ, ਮੈਂਬਰ ਪੰਚਾਇਤ ਸ਼੍ਰੀ ਵਾਲਾ ਬਰਾੜ।
ਹਾਂਜੀ, ਇਹ ਕੀ ਲੱਗਦਾ ਸੀ ਆਪਣੇ?
ਇਹ ਗੁਰਦੀਪ ਸਿੰਘ ਜਿ- ਜਿਨ੍ਹਾਂ ਦੀ ਮੌਤ ਹੋਈ ਹੈ ਜੀ, ਇਹ ਮੇਰੇ ਚਾਚਾ ਜੀ ਲੱਗਦੇ ਆ।
ਹਾਂ ਹਾਂ ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹਨਾਂ ਦੀ ਉਮਰ ਬਾਹਠ ਤਰੇਹਠ ਸਾਲ ਸੀ ਜੀ।
ਕਿੱਥੋਂ ਆ ਰਹੇ ਸੀਗੇ?
ਇਹ ਫਿਰੋਜ਼ਪੁਰ ਤੋਂ ਵਾਪਸ ਪਿੰਡ ਜਾ ਰਹੇ ਸੀ।
ਹਾਂ, ਆਪਣੇ ਘਰ?
ਹਾਂ, ਆਪਣੇ ਘਰ ਜਾ ਰਹੇ ਸੀ ਵਾਪਸ।
ਇਕੱਲਾ ਹੀ ਜਾਣਾ ਸੀਗਾ?
ਇਕੱਲੇ ਜਾਣੇ ਸੀਗੇ ਤੇ ਮਗਰ ਇਹਨਾਂ ਦੇ ਬ੍ਰਦਰ ਤੇ ਇਹਨਾਂ ਦਾ ਭਤੀਜਾ ਆ ਰਹੇ ਸੀ।
ਮੋਟਰਸਾਈਕਲ 'ਤੇ ਸਵਾਰ ਸੀਗੇ?
ਹਾਂਜੀ, ਮੋਟਰਸਾਈਕਲ ਤੇ ਸਵਾਰ ਸੀ।
ਹਾਂ ਹਾਂ।
ਬੜੀ ਤੇਜ਼ ਰਫ਼ਤਾਰ ਗੱਡੀ ਆਈ ਜਿਨ੍ਹਾਂ ਨੇ ਉਹਨਾਂ ਨੂੰ ਐਕਸੀਡੈਂਟ ਕੀਤਾ, ਰੋਂਗ ਸਾਈਡ ਗੱਡੀ ਮਾਰੀ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ।
ਹੂੰ ਹੂੰ ਹਾਂ ਹਾਂ। ਠੀਕ, ਹੁਣ ਕੀ ਗੱਲ?
ਤੇ ਮੌਕੇ ਤੇ ਗੱਡੀ ਵੀ ਬਰਾਮਦ ਹੋ ਗਈ, ਜਿਹੜਾ ਡਰਾਈਵ ਕਰਨ ਵਾਲਾ ਬੰਦਾ ਉਹ ਵੀ ਮੌਕੇ ਤੇ ਪੁਲਿਸ ਨੇ ਫੜ ਲਿਆ ਤੇ ਪੁਲਿਸ ਨੇ ਲਾਸ਼ ਵੀ ਕਬਜ਼ੇ 'ਚ ਲੈ ਲਈ।
ਅੱਛਾ, ਹੁਣ ਕੀ ਮੰਗ?
ਤੇ ਪਰ ਪੁਲਿਸ ਜਿਹੜੀ ਹੈ ਉਹ ਅਨਨੋਨ ਬੰਦੇ ਤੇ ਪਰਚਾ ਕੱਟ ਰਹੀ ਹੈ ਤੇ ਸਾਡੀ ਮੰਗ ਹੈ ਵੀ ਬਾਈ ਨੇਮ ਪਰਚਾ ਕੱਟ ਕੇ ਉਹਨੂੰ ਅਰੈਸਟ ਕੀਤਾ ਜਾਵੇ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਠੀਕ ਸੀਗਾ ਤੁਹਾਡਾ?
ਇਹ ਮੇਰੇ ਤੋਂ ਛੋਟਾ ਬ੍ਰਦਰ ਸੀ।
ਕਿੰਨੀ ਉਮਰ ਸੀਗੀ?
ਇਹਦੀ ਬਾਹਠ ਤਰੇਹਠ ਸਾਲ ਸੀ।
ਕਿੱਥੋਂ ਆ ਰਿਹਾ ਤੇ ਕਿੱਥੇ ਜਾ ਰਿਹਾ?
ਇਹ ਫਿਰੋਜ਼ਪੁਰ ਤੋਂ ਪਿੰਡ ਨੂੰ ਆ ਰਿਹਾ ਸੀ, ਸ਼੍ਰੀ ਵਾਲਾ ਨੂੰ।
ਆਪਣੇ ਪਿੰਡ ਨੂੰ ਆ ਰਿਹਾ ਸੀ ਤੇ ਐਕਸੀਡੈਂਟ ਕਿੱਥੇ ਹੋਇਆ?
ਹਾਂਜੀ। ਇਹ ਲੱਖੋ ਕਿਆ ਕੋਲੇ ਹੈ।
ਕਿੰਨੇ ਮਾਰੀ, ਕੌਣ ਮਾਰਨ ਵਾਲਾ ਗੱਡੀ?
ਇਹ ਕੋਈ ਬਾਹਰੋਂ ਗੱਡੀ ਆ ਰਹੀ ਸੀ, ਜਾਣੀ ਕਿ ਉਹਦਾ ਪਤਾ ਲੱਗਿਆ ਹੈਗਾ ਵੀ ਨਾਂ ਉਹਦਾ ਹੈਗਾ ਸੀ ਅਮਰਿੰਦਰ ਸਿੰਘ ਸਨ of Jaspal Singh,
ਅੱਛਾ, ਜਿਹਨੇ ਮਾਰੀ ਗੱਡੀ ਇਕੱਲਾ ਹੀ ਸੀਗਾ ਵਿੱਚ ਸਵਾਰ?
ਜਿਹਨੇ ਗੱਡੀ ਮਾਰੀ ਹੈ। ਉਹ ਡਰਾਈਵ ਚਲਾਉਂਦਾ ਨਹੀਂ, ਨਾਲ ਉਹਨਾਂ ਦੇ ਹੋਰ ਵੀ ਹੈਗਾ ਸੀ ਪਰਿਵਾਰ।
ਠੀਕ ਹੈ, ਵਿਆਹ ਵੂਹ ਤੋਂ ਆ ਰਹੇ ਸੀ?
ਹਾਂ, ਵਿਆਹ ਤੋਂ ਕਿਸੇ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸੀ।
ਅੱਛਾ, ਗੱਡੀ ਮਾਰੀ ਉਹਨਾਂ ਨੇ।
ਗੱਡੀ ਮਾਰੀ ਉਹਨਾਂ ਨੇ ਤੇ ਇਹਨਾਂ ਦੀ ਮੌਕੇ 'ਤੇ ਮੌਤ ਹੋ ਗਈ ਮੇਰੇ ਬ੍ਰਦਰ ਦੀ।
ਲਾਪਰਵਾਹੀ ਨਾਲ ਚਲਾ ਰਿਹਾ ਸੀ ਗੱਡੀ?
ਲਾਪਰਵਾਹੀ ਨਾਲ, ਓਵਰ ਸਪੀਡ ਆ ਰਹੀ ਸੀ ਗੱਡੀ, ਤੇਜ਼ ਰਫ਼ਤਾਰ ਸੀ,
ਰਫਤਾਰ ਤੇਜ਼ ਸੀਗੀ? ਠੀਕ, ਮੌਕੇ 'ਤੇ ਮੌਤ ਹੋ ਗਈ ਉਹਨਾਂ।
ਮੌਕੇ 'ਤੇ ਮੌਤ ਹੋ ਗਈ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਵੀ ਬਾਈ ਨੇਮ ਉਹਦੇ 'ਤੇ ਪਰਚਾ ਕੱਟਿਆ ਜਾਵੇ, ਜਿਹੜੀ ਅਗਲੀ ਕਾਰਵਾਈ ਸਹੀ ਕੀਤੀ ਜਾਵੇ, ਸਾਡੇ ਖਿਲਾਫ਼
ਹੂੰ। ਠੀਕ, ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮੰਗਦੇ ਹਾਂ।
ਆ ਸਰ, ਇੱਕ ਐਕਸੀਡੈਂਟ ਕਿੱਥੇ ਹੋਇਆ, ਕਿੱਥੇ ਹੋਇਆ ਸੀਗਾ
ਉਹਦਾ ਜਿਹੜਾ ਹੈਗਾ ਉਹ ਅਸੀਂ ਤਰਤੀਬ ਮੰਗ। ਇਹ ਅਲਫੂਕੇ ਤੋਂ ਲੱਖੋਕੇ ਦੇ ਵਿਚਾਲੇ ਹੋਇਆ ਸੀ।
ਤੇ ਕਿਵੇਂ ਹੋਇਆ ਸੀਗਾ ਤੁਸੀਂ?
ਅਹ ਮੋਟਰਸਾਈਕਲ ਤੇ ਜਾਂਦੇ ਸੀ ਗੁਰਦੀਪ ਸਿੰਘ ਇੱਧਰੋਂ ਜੀ ਅਹ ਲੱਖੋਕਿਆਂ ਤੋਂ, ਤੇ ਉੱਧਰੋਂ ਜਲਾਲਾਬਾਦ ਤੋਂ ਗੱਡੀ ਇੱਕ ਆਉਂਦੀ ਸੀਗੀ, ਉਹ ਸ਼ਾਇਦ ਅਹ ਆਪਣੀ ਸਵਿਫਟ ਸੀਗੀ ਗੱਡੀ ਜੀ,
ਹੂੰ ਹੂੰ ਕਿਹੜੀ ਗੱਡੀ ਸੀਗੀ?
ਸਵਿਫਟ ਡਿਜ਼ਾਇਰ।
ਇਹ ਮੋਟਰਸਾਈਕਲ 'ਤੇ ਸੀਗੇ?
ਸਵਿਫਟ। ਇਹ ਮੋਟਰਸਾਈਕਲ 'ਤੇ ਸੀ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੀ ਡੈਥ ਹੋਈ?
ਅਹ ਜਿਹੜਿਆਂ ਦੀ ਡੈਥ ਹੋਈ ਹੈ ਬਾਹਠ ਕੁ ਸਾਲ ਦੇ ਸੀਗੇ ਜੀ।
ਡੈਥ ਹੋ ਗਈ ਮੌਕੇ 'ਤੇ।
ਹਾਂਜੀ ਹਾਂਜੀ।
ਤੇ ਹੁਣ ਬਾਈ ਨੇ ਕੀਤਾ ਸਰ ਉਹਨਾਂ 'ਤੇ ਪਰਚਾ ਦਰਜ ਕੇ?
ਹਾਂ ਹਾਂ, ਉਹਨਾਂ ਦਾ ਨਾਮ ਪਤਾ ਲੱਗ ਗਿਆ, ਉਹਨਾਂ ਨੂੰ ਨਾਮਜ਼ਦ ਕਰਨ ਲੱਗੇ।
ਕੁੱਪਵੀ ਚੌਪਾਲ ਸ਼ਿਮਲਾ ਵਿੱਚ ਸਰਕਾਰ ਜਨਤਾ ਦੁਆਰ ਪ੍ਰੋਗਰਾਮ ਦੇ ਡਿਨਰ 'ਚ ਜੰਗਲੀ ਕੁੱਕੜ ਪਰੋਸਣ ਨੂੰ ਲੈ ਕੇ ਸੂਬੇ ਵਿੱਚ ਗਰਮਾ ਗਰਮੀ ਹੈ। ਭਾਜਪਾ ਦੇ ਮੀਡੀਆ ਇੰਚਾਰਜ ਕਰਨ ਨੰਦਾ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਵਿੱਚ ਇੱਕ ਵਾਰ ਫਿਰ ਜੰਗਲੀ ਮੁਰਗੇ ਨੂੰ ਲੈ ਕੇ ਦੇਸ਼ ਭਰ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਪਿਛਲੀ ਭਾਜਪਾ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਜਨ ਮੰਚ ਵਿੱਚ ਰੋਟੀ ਦਾਲ ਪਰੋਸੀ ਜਾਂਦੀ ਸੀ ਤੇ ਕਾਂਗਰਸ ਵਾਲੇ ਸਵਾਲ ਉਠਾਉਂਦੇ ਸਨ, ਪਰ ਹੁਣ ਜੰਗਲੀ ਕੁੱਕੜ ਪਰੋਸੇ ਜਾ ਰਹੇ ਹਨ।
और बार हिमाचल प्रदेश देश में चर्चा का विषय बन गया है। और अभी समोसा प्रकरण अच्छे से जो है वो प्रकाशित तो हुआ नहीं था और उसके लिए तो प्रदेश को नेशनल अवार्ड मिलना चाहिए, और अब दूसरे अवार्ड की ये तैयारी कर रहे हैं। और जो सोशल मीडिया पे ये पूरा का पूरा जंगली मुर्गा प्रकरण वायरल हुआ, उससे साफ दिखता है कि हिमाचल प्रदेश की सरकार की क्या गंभीरता है। सबसे पहले मुख्यमंत्री जी पब्लिसिटी स्टंट करने के लिए जो है वो लगातार ग्रामीण क्षेत्रों के दौरे करके दिखाना चाहते हैं कि मैं पहला मुख्यमंत्री हूं जो रात को वहां रुका हूं। पर मुख्यमंत्री पद की गरिमा, क्या उसके बारे में मुख्यमंत्री जी प्रदेश के जनता को मैसेज दे पा रहे हैं? आप देखिए किस प्रकार से जो है वह लगातार जब सत्ता में आए थे तो उन्होंने जनमंच का मजाक उड़ाया था, और जनमंच तो वो सेवा थी जो जनता की सेवा थी, और वहां पे जो है लोगों को चपातियां और सब्जियां खिलाई जाती थी। पर मुख्यमंत्री अपने वीडियो में टिक्कर नामक गांव में वहां पर जो है वो जंगली मुर्गा खिलाने की बात कर रहे हैं। अब देखिए किस प्रकार से मुख्यमंत्री जी ने वहां डी एस पी को भी ऑफर किया कि आप मुर्गा खाएंगे। उसके बाद धनीराम शांडिल जी उनके साथ बैठे थे, उनको बोला जंगली मुर्गा खाइए, और उसके बाद बोले खिमटा जी आप तो खा ही लीजिए, आप तो खाते ही होंगे। तो इस प्रकार का जो वीडियो वायरल हुआ है उससे हिमाचल प्रदेश के मुख्यमंत्री पद की क्या गरिमा रही है और उसके ऊपर क्या चर्चा पूरे हिमाचल प्रदेश में आज की डेट में हो रही है। एक बार फिर हिमाचल प्रदेश जो है वो चर्चा का विषय बन गया है और वो भी मजाक और हंसी का पात्र बनकर रह गया है।
ਨੰਗਲ ਸ਼ਹਿਰ ਦੇ ਆਸ-ਪਾਸ ਦੇ ਖੇਤਰ ਵਿੱਚ ਇੱਕੋ ਦਿਨ ਦੋ ਮਰੇ ਹੋਏ ਬਾਰਾਂ ਸਿੰਘਾਂ ਦਾ ਮਿਲਣਾ ਸਾਬਿਤ ਕਰਦਾ ਹੈ ਕਿ ਬੀਤਿਆਂ ਕੱਲ ਇਹਨਾਂ ਜੰਗਲੀ ਜੀਵਾਂ ਲਈ ਵਧੀਆ ਨਹੀਂ ਲੰਘਿਆ। ਹਾਲਾਂਕਿ ਵਿਭਾਗ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਨੰਗਲ ਦੇ ਫੋਕਲ ਪੁਆਇੰਟ ਦੇ ਨਜ਼ਦੀਕ ਇੱਕ ਹਾਦਸੇ ਵਿੱਚ ਇੱਕ ਬਾਰਾਂ ਸਿੰਘਾਂ ਦੀ ਮੌਤ ਹੋ ਗਈ, ਜਿਸ ਸੰਬੰਧੀ ਕਿਸੇ ਵੱਲੋਂ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਜਾਣਕਾਰੀ ਦਿੱਤੀ ਗਈ। ਅਜੇ ਇਸ ਜੰਗਲੀ ਜੀਵ ਦੀ ਮੌਤ ਬਾਰੇ ਵਿਭਾਗ ਜਾਣਕਾਰੀ ਇਕੱਤਰ ਕਰ ਰਿਹਾ ਸੀ ਕਿ ਇੱਕ ਹੋਰ ਫੋਨ ਕਾਲ ਰਾਹੀਂ ਜਾਣਕਾਰੀ ਮਿਲੀ ਕਿ ਨੰਗਲ ਦੇ ਐਨ ਐਫ ਐਲ ਹਸਪਤਾਲ ਦੇ ਨਜ਼ਦੀਕ ਇੱਕ ਹੋਰ ਬਾਰਾਂ ਸਿੰਘਾਂ ਦੇ ਮ੍ਰਿਤਕ ਦੇਹ ਪਾਈ ਗਈ ਹੈ। ਵਿਭਾਗ ਹਰਕਤ ਵਿੱਚ ਆਇਆ ਤੇ ਵਿਭਾਗੀ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਗਈ। ਇਹਨਾਂ ਵਿਭਾਗੀ ਅਧਿਕਾਰੀਆਂ ਦੇ ਦੱਸਣ ਮੁਤਾਬਿਕ ਦੋਵੇਂ ਜੰਗਲੀ ਜੀਵ ਨਰ ਹਨ ਤੇ ਦੋਵੇਂ ਹੀ ਤਕਰੀਬਨ ਗਿਆਰਾਂ ਬਾਰਾਂ ਸਾਲ ਦੇ ਹਨ।
ਉਹ ਫੋਨ ਆਏ ਸੀ ਵਾਈਲਡ ਲਾਈਫ ਤੇ ਤੇ ਅ, ਸਰਕਾਰੀ ਚਿੱਠੀ ਵੀ ਆਈ ਹੋਈ ਹੈ ਕਿ ਇਹਨਾਂ ਨੇ ਇਹਨਾਂ ਨੂੰ ਰੈਸਕਿਊ ਕੀਤਾ ਹੋਇਆ ਹੈ। ਇੱਕ ਫੋਕਲ ਪੁਆਇੰਟ ਤੇ ਐਕਸੀਡੈਂਟਲ ਕੇਸ ਮਿਲਿਆ ਤੇ ਇੱਕ ਇੱਥੇ ਗਨ ਸ਼ੂਟ। ਦੇਖਿਆ ਤਾਂ ਨਹੀਂ ਹੈ ਹਜੇ, ਬਸ ਸੁਣਿਆ ਹੈ। ਬਾਕੀ ਜਦੋਂ ਅਸੀਂ ਪੋਸਟਮਾਰਟਮ ਕਰਨਗੇ ਤਾਂ ਫਿਰ ਬਾਕੀ ਤਾਂ ਤਦੇ ਦੱਸ ਸਕਦੇ ਹਾਂ।
ਤੇ ਮੈਡਮ,
ਹਾਂਜੀ, ਪੂਰੇ ਮੈਚੁਰ ਹੈ, ਅ, ਸਿੰਗਾਂ ਦੀ ਗਰੋਥ ਪੂਰੀ ਹੋ ਚੁੱਕੀ ਹੈ ਤੇ ਬਾਕੀ ਐਗਜ਼ੈਕਟ ਏਜ ਤਾਂ ਫਿਰ ਅਸੀਂ ਹੁਣ ਜਦੋਂ ਕੋਲ ਜਾ ਕੇ ਦੰਦ ਵਗੈਰਾ ਦੇਖੂਗੇ ਤਾਂ ਹੀ ਦੱਸ ਸਕਦੇ ਹਾਂ। ਵੈਸੇ ਦਸ ਤੋਂ ਗਿਆਰਾਂ ਸਾਲ ਦੀ ਉਮਰ ਦੇ ਹੈਗੇ ਆ ਇਹ। ਹਾਂਜੀ, ਪੋਸਟਮਾਰਟਮ ਨੂੰ ਤਾਂ ਟਾਈਮ ਲੱਗ ਜਾਏਗਾ, because ਵੈਸੇ ਤਾਂ ਅ, ਪਤਾ ਹੀ ਹੈ, ਇੰਨਾ ਕੁਝ ਕਰਨ ਦੀ ਲੋੜ ਤੇ ਨਹੀਂ ਹੈ, ਕਿਉਂਕਿ ਇੱਕ ਐਕਸੀਡੈਂਟਲ ਕੇਸ ਹੈ। ਦੂਰ ਤੋਂ ਜੋ ਮੈਂ ਦੇਖਿਆ, ਜਦੋਂ ਉਹਨੂੰ ਉਹਨਾਂ ਨੇ ਹਿਲਾਇਆ ਹੈ ਤੇ ਉਹਦੇ ਮੂੰਹ ਚੋਂ ਜਿਹੜਾ ਬਲੱਡ ਆਇਆ ਤਾਂ ਉਹਦੇ ਸਿਰ ਜਿਹੜਾ ਹੈ ਹੈਡ ਇੰਜਰੀ ਹੋਈ ਪਈ ਹੈ, ਤੇ ਇੰਨਾ ਕੋਈ ਡਾਊਟਫੁਲ ਕੇਸ ਤਾਂ ਨਹੀਂ ਹੈ, ਕਲੀਅਰ ਕੱਟ ਹੈ ਕਿ ਉਹ ਐਕਸੀਡੈਂਟਲ ਹੈ, ਤਾਂ ਜ਼ਿਆਦਾ ਟਾਈਮ ਨਹੀਂ ਲੱਗੇਗਾ। ਦੂਸਰੇ ਦੇ ਗਨ ਸ਼ਾਟ ਹੈ, ਉਹ ਸਾਨੂੰ ਟੋਲਣ ਟੋਲਣੇ ਪੈਣੇ ਆ ਕਿ ਉਹ ਕਿੰਨੇ ਹੈ, ਦੋ ਹੈ, ਤਿੰਨ ਹੈ, ਉਹ ਹਜੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਹਾਂਜੀ।
ਮੇਰਾ ਨਾਮ ਜਸਵੀਰ ਸਿੰਘ ਪਣਗੜ ਹੈ ਜੀ।
ਹੂੰ।
ਅਤੇ ਇੱਕ ਦੀ ਤਾਂ ਸਰ ਸਾਨੂੰ ਰਾਤ ਸੂਚਨਾ ਮਿਲੀ ਸੀ ਕਿ ਆਪਣਾ ਨਾ ਮਤਲਬ ਜਿਹੜਾ ਜੋਲੀ ਮੋੜ ਹੈ, ਉੱਥੇ ਮਤਲਬ ਇਹ ਜਿਹੜਾ ਜਾਨਵਰ ਹੈ ਕਿਸੇ ਵਹੀਕਲ ਨਾਲ ਹਿੱਟ ਹੋ ਗਿਆ ਜੀ। ਹਿੱਟ ਹੋਣ ਤੋਂ ਬਾਅਦ ਵੀ ਮਤਲਬ ਤੁਰੰਤ ਇਹਦੀ ਡੈਥ ਹੋ ਗਈ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਸਵੇਰੇ ਸਾਨੂੰ ਇੱਕ ਅਸੀਂ ਮਤਲਬ ਇਸੇ ਜਿਹੜਾ ਜਾਨਵਰ ਹੈ ਇਹਦੀ ਆਪਾਂ ਪੋਸਟਮਾਰਟਮ ਦੀ ਤਿਆਰੀ ਕਰ ਰਹੇ ਸੀ, ਅਤੇ ਸਾਨੂੰ ਮਤਲਬ ਜਦੋਂ ਆਪਾਂ ਆ ਰਹੇ ਸੀ, ਸਾਨੂੰ ਰਸਤੇ ਦੇ ਵਿੱਚ ਫੋਨ ਆਇਆ ਕਿ ਮਤਲਬ ਇੱਕ ਜਾਨਵਰ ਹੋਰ ਹੈ ਕਿ ਮਤਲਬ ਜਿਹੜਾ ਐਨ ਐਫ ਐਲ ਹੋਸਪਿਟਲ ਦੇ ਕੋਲ ਮਤਲਬ ਪਿਆ ਏ।
ਹੂੰ ਹੂੰ
ਅਤੇ ਜਦੋਂ ਅਸੀਂ ਆ ਕੇ ਦੇਖਿਆ ਮੌਕੇ 'ਤੇ ਤਾਂ ਮਤਲਬ ਇਹਦੇ ਮਤਲਬ ਜਿਹੜੀਆਂ ਗੋਲੀਆਂ ਵਗੈਰਾ ਲੱਗੀਆਂ ਹੋਈਆਂ ਸੀ।
ਹੂੰ ਹੂੰ
ਅਤੇ ਅਸੀਂ ਦੇਖਿਆ ਅਤੇ ਆਪਣਾ ਹੁਣ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ, ਅਤੇ ਆਪਣਾ ਜਿਹੜੇ ਇਹ ਆਪਣਾ ਇਹ ਦੋਸ਼ੀਆਂ ਵੱਲੋਂ ਇਹਨੂੰ ਮਤਲਬ ਕੀਤਾ ਗਿਆ ਮਾਰੀਆਂ ਗਈਆਂ ਗੋਲੀਆਂ ਵਗੈਰਾ, ਉਹਨਾਂ ਦੀ ਆਪਾਂ ਭਾਲ ਕਰਾਂਗੇ ਅਤੇ ਆਪਣਾ ਕਾਬੂ ਕਰਕੇ ਉਹਨਾਂ 'ਤੇ ਕਾਰਵਾਈ ਕਰਾਂਗੇ ਜੀ।
ਸਰ
ਸਰ, ਮੇਨ ਪ੍ਰੋਬਲਮ ਇਹ ਹੈ ਨਾ ਜੀ ਇਹਦੇ ਵਿੱਚ, ਸਰ ਦੇਖੋ ਹੁਣ ਮੇਰੇ ਪਾਸ ਇਹ ਮਤਲਬ ਬਿਲਕੁਲ ਵੀ ਸਟਾਫ ਨਹੀਂ ਹੈਗਾ ਜੀ। ਮੇਰੇ ਪਾਸ ਏਰੀਆ ਬੈਂਸਾਂ ਤੋਂ ਲੈ ਕੇ ਭੰਗਲਾ ਤੱਕ ਮੇਰੇ ਕੋਲ ਏਰੀਆ ਹੈ ਜੀ, ਮੈਂ ਇਕੱਲਾ ਜੀ।
ਹੂੰ
ਉੱਧਰ ਉੱਧਰ ਦੇ ਸਾਈਡ ਮੇਰੇ ਪਾਸ ਸਿਰਫ ਇੱਕ ਬੰਦਾ ਜੀ ਸਟਾਫ ਦਾ, ਅਤੇ ਮੈਨੂੰ ਉੱਧਰ ਵੀ ਦੇਖਣਾ ਪੈਂਦਾ ਅਤੇ ਮੈਨੂੰ ਇੱਧਰ ਵੀ ਦੇਖਣਾ ਪੈਂਦਾ।
ਹੂੰ
ਹੁਣ ਇੱਧਰ ਤੁਸੀਂ ਦੇਖ ਲਓ ਵੀ ਇੱਧਰ ਵਾਈਲਡ ਲਾਈਫ ਸੈਂਚਰੀ ਵੀ ਹੈਗੀ ਨਾਲ ਜੀ, ਨੰਗਲ ਬੀਟ ਵੀ ਹੈਗੀ।
ਹੂੰ ਹਾਂ,
ਹੁਣ ਇੰਨਾ ਏਰੀਆ ਸਰ ਇੱਕ ਬੰਦੇ ਵਾਸਤੇ ਦੇਖਣਾ ਥੋੜ੍ਹਾ ਬਹੁਤ ਔਖਾ ਜੀ, ਸਟਾਫ ਦੀ ਬਹੁਤ ਜ਼ਿਆਦਾ ਕਮੀ ਹੈ ਜੀ।
ਤੇ ਸਰ ਇਸ ਤੋਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।